ਜਾਰੀ ਰੱਖਾਂਗੇ ਤੇ ਜਿਹਦੇ ਸਦਕਾ ਸਾਨੂੰ ਅਸੀਂ ਆਪਦਾ ਜੋ ਲਿਸਟ ਦਾ ਹੈ, ਜੋ ਡੀ ਰਿਜ਼ਰਵ ਦਾ ਹੈ, ਉਹ ਪੂਰਾ ਕਰਵਾ ਸਕੀਏ। ਤੇ ਇਸ ਦੇ ਨਾਲ ਨਾਲ ਮੈਂ ਸਾਰੇ ਸਾਥੀਆਂ ਨੂੰ ਜਿਹੜੇ ਘਰ ਬੈਠੇ ਨੇ, ਉਹਨਾਂ ਨੂੰ ਇਹ ਰਿਕੁਐਸਟ ਕਰਦਾ, ਉਹ ਇੱਥੇ ਪਹੁੰਚੋ ਤੇ ਨਾਲ ਇੱਥੇ ਸਾਨੂੰ ਨਾ ਫੰਡ ਦੀ ਬਹੁਤ ਲੋੜ ਹੈ। ਫੰਡ ਦੇ ਸਦਕਾ ਹੀ ਸਾਰਾ ਜੋ ਚੱਲੂਗਾ ਪ੍ਰੋਸੈਸ ਤੇ ਹਰ ਚੀਜ਼ ਦਾ ਪੈਸਾ ਲੱਗਦਾ ਹੈ। ਇਸ ਕਰਕੇ ਜੇ ਹੋ ਸਕੇ ਤਾਂ ਫੰਡ ਦੀ ਵੀ ਹੈਲਪ ਕਰੋ।
ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਆ ਜਾਂ ਜਿਨ੍ਹਾਂ ਦਾ 849 ਪੋਸਟਾਂ ਦੇ ਵਿੱਚ ਨੰਬਰ ਆਇਆ ਹੈ, ਜਿਹੜੇ ਨਹੀਂ ਆਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਅਸੀਂ ਇਹ ਅਪੀਲ ਕਰਾਂਗੇ, ਸਾਥੀਓ, ਤੁਸੀਂ ਸੋਚੋ ਵੀ ਮੈਂ ਇਕੱਲਾ ਜਾਂ 20, 25 ਜਣੇ ਜਾਂ 50 ਜਣੇ ਇਸ ਚੀਜ਼ ਨੂੰ ਹਾਸਲ ਕਰ ਲੈਣਗੇ ਜਾਂ ਉਹ ਲਿਸਟ ਦੇ ਦੇਣਗੇ। ਇਹ ਲਾਰੇ ਇਹਨਾਂ ਦੇ ਆਪਾਂ ਨੂੰ ਬਹੁਤ ਬਹੁਤ ਦੇਰ ਹੋ ਗਈ ਲਾਰੇ ਸੁਣਦਿਆਂ ਨੂੰ, ਬਟ ਜੇ ਤੁਸੀਂ ਸਾਰੇ ਜਲਦੀ ਜਲਦੀ ਪਹੁੰਚੋਗੇ, ਜ਼ਿਆਦਾ ਇਕੱਠ ਕਰੋਗੇ, ਤਾਂ ਆਪਾਂ ਵਿਦਇਨ 1 ਵੀਕ 'ਚ ਸਾਰਾ ਪ੍ਰੋਸੈਸ ਪੂਰਾ ਕਰਵਾ ਸਕਦੇ ਹਾਂ।
ਅਗਲੀ ਗੱਲ ਕਹਿਣਾ ਚਾਹਾਂਗੇ ਅਸੀਂ ਵੀ ਕੇਡਰ ਬਾਰੇ ਵੀ ਕੇਡਰ ਵੱਧ ਚੜ੍ਹ ਕੇ ਪਹੁੰਚੋ ਇੱਥੋਂ। ਆਪਾਂ ਨੂੰ 849 ਦੀ ਲਿਸਟ ਜੇਕਰ ਅਪਲੋਡ ਕਰਵਾਉਣੀ ਹੈ ਤਾਂ ਉਹਦੇ ਲਈ ਕੇਡਰ ਦੀ ਲੋੜ ਪਊਗੀ ਤੇ ਜਿਹੜੀਆਂ 364 ਪੋਸਟਾਂ ਦਾ ਲੈਟਰ ਜਾਰੀ ਹੋਇਆ, ਉਹਨਾਂ ਨੂੰ ਅਪਰੂਵਲ ਕਰਾਉਣ ਵਾਸਤੇ ਸੈਕਟਰੀਏਟ, ਸਿੱਖਿਆ ਮੰਤਰੀ ਤੱਕ ਵੀ ਪਹੁੰਚ ਕਰਨੀ ਪੈ ਸਕਦੀ ਹੈ। ਠੀਕ ਹੈ, ਇੱਥੇ ਬੈਠਣਾ ਵੀ ਪਊਗਾ, ਕਿੰਨੇ ਦਿਨ ਬੈਠਣਾ ਪੈ ਸਕਦਾ ਇਹ ਕੁਝ ਕਹਿ ਨਹੀਂ ਸਕਦੇ। ਪਰ ਹਾਂ, ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ 849 ਪੋਸਟਾਂ ਦੀ ਡਿਮਾਂਡ ਆ ਜਿਹੜੀ ਸੈਕੰਡ ਲਿਸਟ ਦੀ, ਉਹ ਤੁਹਾਡੀ ਥੋੜ੍ਹੇ ਦਿਨਾਂ ਦੇ ਵਿੱਚ ਅਪਲੋਡ ਹੋ ਸਕਦੀ, ਹੋ ਜੂਗੀ, ਜੇਕਰ ਤੁਹਾਡੀ ਕੇਡਰ ਦੀ ਸਾਨੂੰ ਸਾਥ ਮਿਲੇ ਤਾਂ। ਤੇ ਨਾਲ ਹੀ ਅਸੀਂ ਵੱਧ ਜ਼ੋਰ ਪਾ ਕੇ, ਬਾਈ ਮਦਨ ਜੀ ਨੇ ਪ੍ਰੈਸ਼ਰ ਪਾਇਆ ਸੀ ਵੀ ਜਿਹੜੀਆਂ 363 ਪੋਸਟਾਂ ਜਾਂ 64 ਪੋਸਟਾਂ ਦਾ ਲੈਟਰ ਜਾਰੀ ਹੋਇਆ ਵੀ ਉਹਨੂੰ ਜਲਦੀ ਤੋਂ ਜਲਦੀ ਅਪਰੂਵਲ ਕੀਤਾ ਜਾਵੇ ਤੇ ਉਹਦਾ ਵੀ ਨਾਲ ਪੈਰਲਲ ਚਲਾਇਆ ਜਾਵੇ।
ਅੱਜ ਦੀ ਜਿਹੜਾ ਧਰਨਾ ਤੁਹਾਡਾ, ਤੁਹਾਡੀ ਕੀ ਜਿੱਤ ਰਹੀ, ਉਸ ਬਾਰੇ ਤੁਸੀਂ ਦੱਸੋ ਮੀਡੀਆ ਨੂੰ।
ਜਿੱਤ ਸਾਡੀ ਜੀ ਇਹ ਰਹੀ ਹੈ ਵੀ ਅਸੀਂ ਉਮੀਦ ਕੀਤੀ ਸੀ ਜਿੰਨਾ ਕੇਡਰ ਓਨਾ ਪਹੁੰਚਿਆ ਵੀ ਹੈ ਤੇ ਅਸੀਂ ਹੋਰ ਵੀ ਉਮੀਦ ਕਰਦੇ ਹਾਂ ਵੀ ਇਹ ਨਹੀਂ ਹੈਗਾ ਵੀ ਸੈਕੰਡ ਲਿਸਟ ਦੇ ਵਿੱਚ ਸਿਰਫ 70, 80 ਜਾਂ 100 ਬੰਦਾ ਹੈਗਾ ਜਾਂ ਡੀ ਰਿਜ਼ਰਵ ਦੇ ਵਿੱਚ 300, 400 ਬੰਦਾ ਹੈਗਾ। ਅਸੀਂ ਚਾਹੁੰਦੇ ਹਾਂ ਵੀ ਕੇਡਰ ਵੱਧ ਤੋਂ ਵੱਧ ਸਾਡਾ ਸਾਥ ਦੇਵੇ ਤੇ ਅਸੀਂ ਇਸ ਧਰਨੇ ਨੂੰ, ਪੱਕੇ ਮੋਰਚੇ ਨੂੰ ਸਫਲ ਬਣਾ ਸਕੀਏ।
ਇਹ ਜਿਹੜਾ ਧਰਨਾ ਲਗਾਇਆ ਗਿਆ, ਤੁਸੀਂ ਇਹ ਧਰਨੇ ਨੂੰ ਅੱਜ ਦਾ ਦਿਨ ਹੈ ਸਮਾਪਤ ਕਰੋਗੇ ਜਾਂ ਇਹਨੂੰ ਲੰਬਾ ਚਲਾਓਗੇ ਅੱਗੇ ਧਰਨੇ ਨੂੰ?
ਸਾਰੀ ਜੀ ਦੇਖੋ, ਜਿਹੜੇ ਈਟੀਟੀ ਕੇਡਰ ਦੇ ਸਾਥੀ ਨੇ, ਸਾਰਿਆਂ ਨੇ ਇਹ ਵਿਚਾਰ ਕੀਤਾ ਵੀ ਇੱਥੇ ਅਸੀਂ ਵੀ ਕੇਡਰ ਬੈਠਾ ਰਹੂਗਾ ਇੱਕ ਦੋ ਦਿਨ, 3 ਦਿਨ, ਹਫਤਾ, 10 ਦਿਨ, ਜਿੰਨੇ ਦਿਨ ਆਪਣਾ ਕੰਮ ਨਹੀਂ ਹੁੰਦਾ ਫਿਲਹਾਲ ਓਨੇ ਦਿਨ। ਆਪਾਂ ਚਾਹੁੰਦੇ ਹਾਂ ਵੀ ਜੇਕਰ ਪ੍ਰੈਸ਼ਰ ਹੋ ਜੇ ਕੇਡਰ ਦਾ, ਵੱਧ ਤੋਂ ਵੱਧ ਸਾਥੀ ਇੱਥੇ ਪਹੁੰਚਣ, ਇੱਕ ਦਿਨ ਦੇ ਵਿੱਚ, 2 ਦਿਨ ਦੇ ਵਿੱਚ, ਹਫਤੇ ਵਿੱਚ ਕੰਮ ਹੋ ਸਕਦਾ। ਜੇਕਰ ਆਹੀ ਇੱਥੇ ਅਸੀਂ 20, 25 ਬੰਦੇ, 50 ਬੰਦੇ।